ਮਾਲਾ ਦੀ ਸ਼ਰਮ ਨਾ ਕਰਿਆ ਕਰੋ। ਜਦੋਂ ਤੁਹਾਡੇ ਹੱਥ 'ਚ ਮਾਲਾ ਹੋਊ ਨਾ, ਤੁਸੀਂ ਜਪੋਗੇ। ਪੰਜ ਦਸ ਵੇਰੀ ਗੁਰੂ ਨਾਨਕ ਜਪ ਲਿਆ, ਜੇ ਭੁੱਲ ਗਏ ਦੁਬਾਰੇ ਹੱਥ 'ਚ ਮਾਲਾ ਫਿਰ ਚੇਤੇ ਆ ਜੂ ਵੀ ਨਹੀਂ ਜਪਣਾ, ਫਿਰ ਜਪੋਗੇ। ਆਏਂ ਜਪਦੇ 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 ਇੱਕ ਦਿਨ ਅੰਦਰ ਸਿਮਰਨ ਚੱਲ ਪਊਗਾ, ਸ਼ਬਦ ਚੱਲ ਪਊਗਾ। ਜਿਹੜੀ ਸ਼ਬਦ ਦੀ ਤਾਕਤ ਕੋਈ ਮਿਣ ਤੇ ਤੋਲ ਨਹੀਂ ਸਕਦਾ, ਉਹ ਸ਼ਬਦ ਚੱਲ ਪਊ। ਪਰ ਜਪਣਾ ਪੈਣਾ, ਥੋੜ੍ਹਾ ਥੋੜ੍ਹਾ ਜਪੀ ਚੱਲੋ। ਕਈ ਵਾਰੀ ਅਸੀਂ ਮਾਲਾ ਲੈ ਕੇ ਬਹਿਣਾ, ਸਿਮਰਨ ਕਰਨਾ, ਤੇ ਕਈਆਂ ਨੇ ਕਹਿਣਾ ਲਓ ਜੀ ਇਹ ਤਾਂ ਖਨੀ ਰੀਸਾਂ ਕਰਦੇ ਆ। ਰੀਸ ਨਹੀਂ ਹੈ ਗੁਰਮੁਖੋ, ਰੱਬ ਨੇ ਸਾਨੂੰ ਮਾਲਾ ਦਿੱਤੀ ਹੈ। ਗੁਰੂ ਅਰਜਨ ਦੇਵ ਮਹਾਰਾਜ ਦੀਆਂ ਨਿਸ਼ਾਨੀਆਂ ਦੇ ਵਿੱਚ ਮਾਲਾ ਪਈ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ ਨਿਸ਼ਾਨੀਆਂ ਵਿੱਚ ਮਾਲਾ ਪਈ ਹੈ। ਦਰਸ਼ਨ ਕਰੋ ਕਿਤੇ ਜਾ ਕੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਮਾਲਾ ਪਈ ਹੈ, ਬਾਬੇ ਬਕਾਲੇ ਦਰਸ਼ਨ ਹੁੰਦੇ ਆ। ਜਿਨ੍ਹਾਂ ਨੇ ਆਪ ਜਪਣਾ ਨਹੀਂ, ਉਹ ਟੀਕਾ ਟਿੱਪਣੀ ਕਰਦੇ ਆ। ਕਹਿੰਦੇ ਜਦੋਂ ਪਾਣੀ ਆਪਾਂ ਬੋਰ ਕਰਦੇ ਨਾ, ਬੋਰ ਜਦੋਂ ਪਹਿਲਾਂ ਪਾਣੀ ਚੁਕਾਉਣਾ ਹੁੰਦਾ, ਉਹ ਬਾਹਰੋਂ ਪਾਣੀ ਪਾਉਂਦੇ ਆ ਬੋਰ ਵਿੱਚ। ਜਦੋਂ ਬੋਰ 'ਚ ਬਾਹਰੋਂ ਪਾਣੀ ਪਾਉਂਦੇ ਨਾ, ਫਿਰ ਹੌਲੀ ਹੌਲੀ ਬੋਰ ਅੰਦਰੋਂ ਪਾਣੀ ਚੱਕ ਲੈਂਦਾ ਹੈ, ਫਿਰ ਵਿੱਚ ਪਾਉਣ ਦੀ ਲੋੜ ਨਹੀਂ, ਕੱਢ ਹੀ ਜਾਂਦਾ ਹੈ। ਐਵੇਂ ਸਿਮਰਨ ਹੈ, ਇਹਨੂੰ ਕੇਰਾਂ ਜ਼ੋਰ ਲਾ ਕੇ ਇਹਨੂੰ ਅੰਦਰੋਂ ਚਲਾਉਣਾ ਪੈਣਾ ਹੈ। ਸਿਮਰਨ ਚਲਾਓ। ਸਿਮਰਨ ਤਾਂ ਚੱਲੂਗਾ ਜੇ ਅਸੀਂ ਅੰਮ੍ਰਿਤ ਵੇਲੇ ਉੱਠਾਂਗੇ। ਅੰਮ੍ਰਿਤ ਵੇਲੇ ਤੋਂ ਬਿਨਾਂ ਬੰਦੇ ਦਾ ਮਨ ਨਹੀਂ ਟਿਕਦਾ। ਫਿਰ ਜਦੋਂ ਟਿਕ ਗਿਆ ਅੰਮ੍ਰਿਤ ਵੇਲੇ, ਫਿਰ ਭਲਾ ਚੌਵੀ ਘੰਟੇ ਹੀ ਚੱਲੀ ਜਾਵੇ, ਫਿਰ ਕੋਈ ਫਰਕ ਨਹੀਂ, ਫਿਰ ਸਦਾ ਹੀ ਅੰਮ੍ਰਿਤ ਵੇਲਾ ਬਣ ਜਾਣਾ ਜਦੋਂ ਚੱਲ ਪਿਆ।